ਅੱਜ ਫਿਰ ਆਪਾਂ ਹਾਂ ਜੀ ਬਲਦੇਵ ਸਿੰਘ ਐਂਡ ਸੰਸ ਨੂਰਮਹਿਲ। ਆਹ ਭਾਜੀ ਦਾ ਫੋਨ ਨੰਬਰ ਤੇ ਇਹ ਟਰਾਲੀ ਪੁੱਛਦੇ ਹਾਂ ਭਾਜੀ ਨੂੰ ਵੀ ਕਿੱਥੇ ਜਾ ਰਹੀ ਹੈ, ਕਿੱਦਾਂ ਕੀ ਹਿਸਾਬ ਕਿਤਾਬ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਹਾਲ ਚਾਲ, ਠੀਕ ਠਾਕ ਜੀ?
ਵਧੀਆ, ਹਾਂਜੀ।
ਇਹ ਲੱਗਦਾ ਟਰਾਲੀ ਨੇ ਬੱਚਾ ਦੇ ਦਿੱਤਾ ਜੀ।
ਟਰਾਲੀ ਬੱਚਾ ਦੇ ਦਿੱਤਾ ਜੀ, ਬੱਚਾ ਆ ਗਿਆ।
ਬਹੁਤ ਸੋਹਣੀ, ਬੜੀ ਪਿਆਰੀ ਬਣੀ ਹੈ ਨਿੱਕੀ ਜੀ ਹੈ।
ਹਾਂਜੀ, ਟਰਾਲੀ ਬਹੁਤ ਸੋਹਣੀ ਬਣੀ।
ਕੀ ਸਾਈਜ਼ ਹੈ ਭਾਜੀ ਇਹਦਾ?
ਇਹਦਾ ਸਾਈਜ਼ ਹੈਗਾ 10 ਬਾਈ 6.5।
10 ਫੁੱਟ ਲੰਮੀ ਤੇ 6.5 ਚੌੜੀ ਹੈ ਨਾ?
6.5 ਚੌੜੀ, ਹਾਂਜੀ।
ਅੱਛਾ, ਇਹ ਕਿੱਥੇ ਪਾਣੀਪਤ ਜਾ ਰਹੀ ਹੈ ਆਪਣੇ ਲੱਗਦਾ ਨਾ? ਸੋਨੀਪਤ।
ਸੋਨੀਪਤ ਜਾਣੀ ਹੈ।
ਸੋਨੀਪਤ ਜਾਣੀ, ਹਾਂਜੀ। ਤੇ ਇਹ 'ਚ ਦੱਸੋ ਕੀ ਕੀ ਆ ਫੀਚਰ ਜੀ?
ਇਹ ਜੈਕ ਵਾਲੀ ਆ ਭਾਜੀ ਟਰਾਲੀ।
ਅੱਛਾ, ਜੈਕ ਵਾਲੀ, ਠੀਕ ਹੈ ਜੀ।
ਹਾਂ, ਤੇ
ਇੱਕ ਆਹ ਲੱਗੀ ਹੁੱਕ ਆਪਣੀ ਲੱਗੇ ਸਿੰਗਲ।
ਹੁੱਕ।
ਤੇ ਲਾਈਟਾਂ ਹੋ ਗਈਆਂ।
ਮਰਸੀਡੀਜ਼ ਦੀਆਂ ਲਾਈਟਾਂ, ਲੋਗੋ ਲੱਗ ਗਿਆ ਜੀ।
ਹਾਂਜੀ।
ਹਾਂਜੀ।
ਬੈੱਡ ਕਿੰਨੇ ਫੁੱਟ ਆ ਜੀ ਇਹਨੂੰ?
ਬੈੱਡ 2.5 ਫੁੱਟ।
2.5 ਫੁੱਟਾ ਬੈੱਡ ਦੇਖੋ ਜੀ।
ਹਾਂਜੀ।
ਕਰੋ ਦਰਸ਼ਨ ਪਿੱਛੋਂ ਪੂਰੇ ਜਰਾ ਇੱਕ ਵਾਰੀ। ਰੰਗ ਬਹੁਤ ਪਿਆਰਾ ਹੋਇਆ ਜੀ, ਬਿਸਕੁਟੀ ਰੰਗ ਹੈ।
ਹਾਂਜੀ, ਬੁਲਟ ਗ੍ਰੇ ਆ ਰੰਗ।
ਹਾਂਜੀ।
ਸ਼ੇਡ ਬਹੁਤ ਸੋਹਣੀ ਹੈ, ਬਹੁਤ ਵਧੀਆ।
ਆਹ ਆਪਣਾ ਲੋਗੋ ਆ ਜੀ।
BSS ਦਾ।
BSS। ਆਹ ਨੰਬਰ ਹੋ ਗਿਆ। ਸਟਿਕਰਿੰਗ ਦੇਖ ਲਓ ਸਾਰੀ ਕਿੰਨੀ ਵਧੀਆ ਹੋਈ ਆ।
ਇਹ ਹਰਿਆਣੇ ਜਾਣੀ ਕਰਕੇ ਅੰਗਰੇਜ਼ੀ ਦੇ ਵਿੱਚ ਇਹਦਾ।
ਅੱਛਾ, ਹਰਿਆਣੇ ਜਾਣੇ ਕਰਕੇ ਆਪਾਂ ਇੰਗਲਿਸ਼ 'ਚ ਲਿਖਾਇਆ ਇਹਨੂੰ ਨਾ। ਹਾਂ, ਨਹੀਂ ਤਾਂ ਆਪਾਂ ਪੰਜਾਬੀ ਲਿਖਾਉਣਾ ਸੀ।
ਪੰਜਾਬੀ ਆਪਣਾ
ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਉਹੀ ਆ ਗਏ ਨੇ ਆਪਣੇ ਪੈਨ ਵਾਲੇ ਲੋਕ ਆ ਗਏ, ਡੱਲਾ ਲੋਕ ਹੈ ਨਾ?
ਡਬਲ ਖੁੱਲਦਾ ਉੱਪਰ ਥੱਲੇ ਨੂੰ।
ਅੱਛਾ, ਡਬਲ ਜੈਕ ਕਰਕੇ ਡਬਲ ਖੁੱਲਦਾ।
ਵਾਲੀ, ਹਾਂਜੀ।
ਠੀਕ ਹੈ, ਠੀਕ ਹੈ ਜੀ।
ਇਧਰੋਂ ਇਹਨੂੰ ਲੌਕ ਕਰ ਦਿੱਤੇ ਆ।
ਠੀਕ, ਕਲੱਚ ਲੋਕ ਲੱਗ ਗਿਆ ਹੈ।
ਲੌਕ ਲੱਗ ਗਿਆ।
ਠੀਕ ਹੈ ਜੀ।
ਹਾਂਜੀ।
ਉੱਪਰ ਬੈੱਡ ਦਾ ਐਡਜਸਟਰ।
ਬੈੱਡ ਦਾ ਐਡਜਸਟ।
ਹਾਂਜੀ, ਲਾਈਟਾਂ ਲੱਗ ਗਈਆਂ ਲੜੀ।
LED ਲਾਈਟਾਂ ਹੋ ਗਈਆਂ।
ਚੀਜ਼ ਤਾਂ ਸਾਰੀ ਉਹ ਸੇਮ ਉਹੀ ਆ।
ਬਾਕੀ ਸਾਰੀ ਸੇਮ ਆ ਤੇ ਬਸ ਫੁੱਟ ਹੀ ਘਟੇ ਆ।
ਫੁੱਟ ਹੀ ਘਟੇ, ਹਾਂਜੀ। ਤੇ
MRF tyre ਆ।
MRF tyre ਆ ਜੀ।
ਹਾਂਜੀ।
ਤੇ ਆਹ ਉਹਨਾਂ ਦਾ
ਟਰੈਕਟਰ ਲੱਗਣਾ ਇਹਨੂੰ ਫਾਰਮ ਟਰੈਕ।
ਫਾਰਮ ਟਰੈਕ 60।
60, ਹਾਂਜੀ, ਜੂਨ ਫਾਰਮ।
ਜੂਨ ਫਾਰਮ ਸੋਨੀਪਤ। ਆਹ ਹੈਗਾ ਜੀ ਇਹਨਾਂ ਬੇਲਚਾ ਲਵਾ ਲਿਆ ਨੇ। ਆਹ ਸਟਿਕਿੰਗ ਬਹੁਤ ਸੋਹਣੀ ਹੋਈ ਹੈ।
ਦੇਖੋ ਕੁਆਲਿਟੀ।
ਕੁਆਲਿਟੀ ਚੈੱਕ ਕਰੋ।
ਕੁਆਲਿਟੀ ਦੇਖੋ ਭਾਜੀ ਤੁਸੀਂ।
ਬੜੇ ਹਨੇਰਾ ਹੋਇਆ ਹਲੇ, ਪਰ ਫਿਰ ਵੀ ਦੇਖੋ ਤਾਂ ਚਮਕਦਾ ਕਿ ਨਹੀਂ ਪੂਰਾ ਵਿੱਚ ਦੀ।
ਕਿਤੇ ਸਾਡੇ ਦਰਸ਼ਕਾਂ ਨੂੰ ਇਹਦਾ ਹੱਥ ਫੇਰ ਕੇ ਦਿਖਾਵੇ ਨਾ, ਪਤਾ ਲੱਗਦਾ ਫੇਰ।
ਸਹੀ ਗੱਲ ਆ, ਇਦਾਂ ਹੋ ਵੀ ਕਿਤੇ ਜਿੱਦਾਂ ਜਿੰਨੀ ਕੁ ਲੋਕੀ ਕਾਰ ਤੇ ਮਿਹਨਤ ਕਰਦੇ, ਪੇਂਟ ਕਰਦੇ, ਉਹ ਤੋਂ ਵੱਧ ਹੀ ਕਰਦੀ ਆ।
ਹਾਂਜੀ ਹਾਂਜੀ ਉਹ ਤੋਂ ਵੱਧ ਮਿਹਨਤ ਆ।
ਹਾਂਜੀ।
ਗੰਨ ਲੱਗ ਗਈ ਟੂਲ ਤੇ।
ਦੇਖੋ, ਗੰਨ ਦੂਰ ਜਾਣਾ ਐਡੀ ਲਹਿਰ ਨਾਲ ਗੰਨ ਵੀ ਚਾਹੀਦੀ ਭਾਜੀ ਆਪਾਂ ਨੂੰ ਫਿਰ, ਹਨਾ?
ਹਾਂਜੀ।
ਤੇ ਟੂਲ ਬਾਕਸ ਬਹੁਤ ਵਧੀਆ ਬਣਿਆ ਆ, ਨਾਲ ਪੌੜੀ ਵੀ ਲਾਤੀ ਹੈ।
ਪੌੜੀ ਹੋ ਗਈ।
ਹਾਂਜੀ।
ਫਰੰਟ ਬੈੱਡ, ਫਰੰਟ ਲੁੱਕ ਦਿਖਾ ਲਓ।
ਫਰੰਟ ਲੁੱਕ ਦੇਖੋ ਜੀ, ਕਰੋ ਦਰਸ਼ਨ ਫਰੰਟ ਲੁੱਕ ਦੇ।
ਹਾਂਜੀ।
ਤੇ ਆਹ ਇਹਨਾਂ ਦਾ ਹੋ ਗਿਆ, ਬੱਚਿਆਂ ਦਾ ਨਾਂ ਲਿਖਿਆ।
ਹਾਂਜੀ।
ਰਣਵੀਰ।
ਸੁਵੀਰ।
ਸੁਬੀਰ। ਦੇਖੋ ਜੀ, ਸ਼ਹੀਦ ਆਜ਼ਮ ਭਗਤ ਸਿੰਘ, ਫਾਰਮ ਟਰੈਕ 60।
60 ਦੇ।
ਇੱਧਰ 60, ਦੋਨਾਂ ਪਾਸੇ BSS।
ਇਹ ਆਪਣੀ ਲੌਕ।
ਇਹਨੂੰ ਵੀ ਲਾਤਾ ਜੁਗਾੜ ਸਾਰਾ ਹੈ।
ਸਮਾਨ ਅਸੈਸਰੀ ਪੂਰੀ ਹੈ ਜੀ।
ਹਾਂਜੀ, ਅਸੈਸਰੀ ਪੂਰੀ ਹੈ।
ਫੋਟੋ ਹੀ ਘਟੇ ਤੁਹਾਨੂੰ ਕਿਹਾ।
ਹਾਂ, ਉਹ ਤਾਂ ਸਮਝ ਗਿਆ ਹਾਂ।
ਉਹ ਕੱਟੇ ਤੇ ਹੋ ਗਿਆ ਬਲਦੇਵ ਸਿੰਘ ਐਂਡ ਸੰਸ।
ਦੇਖੋ ਲਾਈਟਾਂ ਆਪਾਂ ਲਾ ਕੇ ਦੁਬਾਰਾ ਮਾੜੀ ਫਿਰ ਦਿਖਾ ਦਿੰਦੇ ਇੱਕ ਵਾਰੀ ਲਾਈਟਾਂ ਚਲਾ ਕੇ।
ਕਰਦਾ ਲਾਈਟਾਂ ਦੀ ਵਾਇਰਿੰਗ ਅੰਦਰ ਅੰਡਰਗਰਾਉਂਡ। ਹਾਂਜੀ ਹਾਂਜੀ
ਤੇ ਇਹ 'ਚ ਬੋਲਟ ਪਾਉਣਾ ਰਹਿ ਗਿਆ ਆਪਣੇ 'ਚ ਨਾ,
ਹਾਂਜੀ, ਪਾ ਦਿੰਦੇ ਹਾਂ।
ਪਾ ਦਿੰਦਾ ਨਾ। ਤੇ ਅੱਗੋਂ ਚੈੱਕ ਕਰੋ ਜੀ
BSS trailer.
BSS। ਲਓ ਜੀ, ਕਰੋ ਦਰਸ਼ਨ ਸਾਰੀ ਟਰਾਲੀ ਦੇ। ਚਲਿਏ ਪਰਲੇ ਪਾਸੇ ਜੀ।
ਬਿਲਕੁਲ, ਆ ਜਾਓ।
ਇਹਦੇ ਪਿੱਛੇ ਪਾ ਕੇ ਜਾ ਰਹੀ ਹੈ ਜੀ, ਮਹਿੰਦਰ ਸਿੰਘ ਦੇ ਪਿੱਛੇ।
ਮਹਿੰਦਰ ਸਿੰਘ।
ਮਹਿੰਦਰ ਸਿੰਘ ਹੀ ਹੈ। ਲਓ ਜੀ, ਇੱਧਰੋਂ ਵੀ ਦਰਸ਼ਨ ਕਰੋ ਟਰਾਲੀ ਦੇ। ਦੱਸਿਓ ਕਿੱਦਾਂ ਲੱਗੀ ਹੈ, ਕਮੈਂਟ ਜ਼ਰੂਰ ਕਰਿਆ ਕਰੋ। ਕਿਉਂ ਭਾਜੀ, ਸਹੀ ਕਿ ਨਹੀਂ ਜੀ?
ਹਾਂਜੀ, ਆਹ ਦੇਖੋ
ਹਾਂਜੀ, ਦੇਖੋ ਜਰਾ ਜਾਲੀ ਲਾ ਕੇ ਸੈਂਟਰ 'ਚ ਬਾਜ ਲਾਤਾ ਹੈ।
ਫਰੰਟ ਲੁੱਕ ਦੇਖੋ ਕਿੱਦਾਂ ਦੀ, ਦੱਸੋ ਕਿੱਦਾਂ ਦੀ ਲੱਗਦੀ। ਹਾਂਜੀ,
ਤੇ ਦੇਖੋ ਜਰਾ ਇੱਧਰ ਵੀ ਸਭ ਕੁਛ ਦੇਖੋ, ਇੱਧਰ BSS Jujhar.
ਇਹ ਥਾਰ ਆ ਗਈ ਜੀ ਆਪਣੀ, ਇਹਨਾਂ ਨਾਲ ਗੱਡੀ ਦੇ ਦਿੱਤੀ, ਇਹ ਆਪਣੇ ਸ਼ੌਂਕੀਆ ਤੌਰ ਤੇ ਲਾ ਤੇ ਦੂਰ ਜਾਣੀ ਟਰਾਲੀ।
ਤੇ ਗੱਡੀ ਇਹਨਾਂ ਨਾਲ ਦਿੱਤੀ ਇੱਕ ਵਾਰ। ਨਹੀਂ ਨਹੀਂ, ਬੰਦੇ ਵਧੀਆ ਸੀ ਬਹੁਤ, ਦੂਰ ਜਾਣੇ ਕਰਕੇ। ਨਹੀਂ, ਹਾਂਜੀ ਹਾਂਜੀ।
ਹਾਂਜੀ,
ਦੇਖੋ ਜੀ, ਆਪਾਂ ਤਾਂ ਹਰ ਟਰਾਲੀ ਤੇ ਪੂਰੀ ਮਿਹਨਤ ਕਰੀ ਦੀ ਹੈ।
ਬਿਲਕੁਲ। ਆਹ ਦੇਖੋ ਕੁੰਡੀਆਂ,
ਕੁੰਡੀਆਂ ਦੇਖੋ ਜਿੱਦਾਂ ਐਨ, ਪੇਂਟਿੰਗ ਦੇਖੋ ਹੋਈ ਇਹਦੀ ਕੁਆਲਿਟੀ ਦੇਖੋ।
ਵੈਲਡਿੰਗ ਕੁਆਲਿਟੀ ਔਰ ਪੇਂਟ ਕੁਆਲਿਟੀ, ਆਹ ਚੀਜ਼ ਦੇਖੋ, ਐਨ ਫੁੱਲ ਵੈਲਡਿੰਗ, ਕਿਤੇ ਵੀ ਤੁਹਾਨੂੰ ਸ਼ੋਰੀ ਨਹੀਂ ਨਜ਼ਰ ਆਊਗੀ, ਪਾਣੀ ਨਹੀਂ ਪਊਗਾ, ਗਲਦੀ ਨਹੀਂ ਸਾਡੀ ਟਰਾਲੀ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਆਪਾਂ ਇਹਦਾ ਤੁਹਾਨੂੰ ਅਸੀਂ ਹਾਂ ਹਾਂ ਗਲਦੀ ਨੇ। ਹਾਂਜੀ, ਪਹਿਲਾਂ ਪ੍ਰਾਈਮਰ ਦੋ ਕੋਟ ਮਾਰੀਦੇ ਆ।
ਬਸ ਪ੍ਰਾਈਮਰ ਦੇ ਕੋਟ, ਫਿਰ ਉੱਤੇ ਪੇਂਟ ਦੇ ਤਿੰਨ ਕੋਟ।
ਹਾਂਜੀ, ਤਿੰਨ ਕੋਟ ਪੇਂਟ ਦੇ।
ਹਾਂਜੀ,
ਆਮ ਦਾ ਪੇਂਟਰ ਇੱਕ ਕੋਟ ਮਾਰ ਤੋੜ ਦਿੰਦੇ ਆ, ਚਾਲੂ ਕੰਮ ਕਰਦੇ ਜਿਹੜੇ।
ਚਲੋ ਆਪਣਾ ਕੰਮ ਦੀ ਕੁਆਲਿਟੀ ਰੱਖੀ ਸ਼ੁਰੂ ਤੋਂ ਹੀ, ਆਪਣੇ ਕੰਮ ਮਤਲਬ ਕੰਮ ਹੀ ਬੋਲਦੇ ਆ ਮਿੱਤਰਾਂ ਦੇ।
ਹਾਂ ਹਾਂ, ਸ਼ੁਰੂ ਤੋਂ। ਹਾਂਜੀ ਹਾਂਜੀ। ਦੇਖੋ ਭਾਜੀ, ਜੇ ਦੇਖੋ ਜੀ, ਜੇ ਕੁਆਲਿਟੀ ਹੈ ਤਾਂ ਹੀ ਲੋਕੀ ਏਡੇ ਚੱਲ ਕੇ ਆਉਂਦੇ ਆ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ,
ਹਾਲੇ ਯੂਪੀ ਤੋਂ ਤਿਆਰ ਹੋ ਰਹੀਆਂ ਪਿੱਛੇ ਹੋਰ।
ਦੋ ਤਿਆਰ ਹੋ ਰਹੀਆਂ
ਹਾਂਜੀ, ਉਹ ਜਾਣੀਆਂ ਯੂਪੀ ਜਾਣੀਆਂ, ਬਰੇਲੀ ਜਾਣੀਆਂ, ਕਿੱਥੇ ਜਾਣੀਆਂ ਉਹ?
ਬਿਲਾਸਪੁਰ, ਬਿਲਾਸਪੁਰ ਜਾਣੀ ਹੈ, ਉਹ ਵੀ ਤੁਹਾਨੂੰ ਪਾਵਾਂਗੇ ਵੀਡੀਓ ਦੀ ਵੀ ਤਿਆਰ ਹੋ।
ਬਿਲਾਸਪੁਰ, ਬਿਲਾਸਪੁਰ। ਹਾਂਜੀ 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 ਹਾਂਜੀ, ਉਹਦੇ ਪਾਇਆ ਕਰਾਂਗੇ, ਦੂਰ ਜਾਣੀਆਂ।
ਹਾਂਜੀ,
ਤੇ ਪਿੱਛੇ ਸਾਲ ਦੀ ਮੜੀ ਇੱਕ ਫਿਰ।
ਇੱਧਰੋਂ, ਹਾਂਜੀ, ਆਹ ਦੇਖੋ, ਫਿਰ ਉਹੀ ਕਲੱਚ ਲੋਕ, ਇਹ ਬੈੱਡ ਦੇ ਲੋਕ ਆ ਗਏ ਜੀ।
ਹਾਂਜੀ, ਕਲਚ ਲੋਕ ਹਨਾ। ਹਾਂਜੀ ਹਾਂਜੀ,
ਹਾਂਜੀ, ਬੈੱਡ ਦਾ ਤਾਂ ਨੂੰ ਚੱਕ ਹੁੰਦਾ ਹਾਈਡ੍ਰੋਲਿਕ ਆ।
ਤਾਂ ਨੂੰ ਚੱਕ ਹੁੰਦਾ। ਹਾਂਜੀ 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 ਹਾਂਜੀ।
ਹੁਣ ਇੱਕ ਵਾਰੀ ਇੱਥੋਂ ਦਿਖਾਓ ਪੂਰੀ ਐਨ ਟਰਾਲੀ, ਦੇਖੋ ਕਿਆ ਬਾਤ ਆ, ਬਹੁਤ ਸੋਹਣੀ ਬਣੀ, ਬਹੁਤ ਸੋਹਣੀ ਜੱਜਦੀ ਟਰਾਲੀ।
ਸਾਈਡ ਵੀ ਦੇਖੋ, ਬਹੁਤ ਸੋਹਣੀ ਬਣੀ, ਬਹੁਤ ਸੋਹਣੀ। ਹਾਂਜੀ, ਚਲੋ ਠੀਕ ਹੈ ਭਾਜੀ, ਫਿਰ ਮੈਂ ਪਹੁੰਚ ਕੇ ਤੁਹਾਨੂੰ ਉੱਥੇ ਜਾ ਕੇ ਫਿਰ ਵੀਡੀਓ ਬਣਾਵਾਂਗੇ ਉਹਨਾਂ ਦੀ, ਬੰਦੇ ਪਿੱਛੇ ਕਿੱਦਾਂ ਲੱਗੀ ਉਹਨਾਂ ਨੂੰ ਵੀਡੀਓ ਬਣਾਵਾਂਗੇ।
ਠੀਕ ਹੈ ਭਾਜੀ। ਹਾਂਜੀ, ਉਹਨਾਂ ਦੇ ਵਿਊ ਲਿਓ। ਹਾਂਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਓਕੇ ਭਾਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।